ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ। ਤੇ ਆਜੋ ਦਰਸ਼ਨ ਕਰੀਏ ਤੇ ਜਾਣੀਏ ਕੀ ਹੈ ਇਤਿਹਾਸ। ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਅੰਦਰ ਸਾਹਮਣੇ ਦਰਬਾਰ ਸਾਹਿਬ ਹੈ ਜੀ। ਤੇ ਆਜੋ ਆਪਾਂ ਕਰਦੇ ਹਾਂ ਦਰਸ਼ਨ ਤੇ ਫਿਰ ਕਰਦੇ ਹਾਂ ਅੱਗੇ ਗੱਲਬਾਤ ਇਤਿਹਾਸ ਬਾਰੇ। ਹਾਂਜੀ, ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਾਹਰੋਂ ਪਾਰਕਿੰਗ ਦੇ ਨਾਲ ਪੌੜੀਆਂ ਚੜ੍ਹ ਕੇ ਆਪਾਂ ਸਿੱਧੇ ਸਾਡੇ ਸਾਹਮਣੇ ਹੈਗਾ ਜੋੜਾ ਘਰ ਤੇ ਨਾਲ ਹੀ ਮੇਰੇ ਇਸ ਟਾਈਮ ਖੱਬੀ ਸਾਈਡ ਤੇ ਗੁਰਦੁਆਰਾ ਸਾਹਿਬ। ਇਹ ਦੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ ਬਹੁਤ ਖੁੱਲ੍ਹਾ ਡੁੱਲ੍ਹਾ ਔਰ ਕਾਫੀ ਲੰਬੀ ਚੌੜੀ ਜਗ੍ਹਾ 'ਚ, ਬਾਜ਼ਾਰ ਦੇ ਵਿੱਚੋਂ ਵਿੱਚ, ਰੇਲਵੇ ਲਾਈਨ ਵੀ ਨਾਲ ਹੈ ਇੱਕ ਸਾਈਡ 'ਤੇ ਔਰ ਇਹਦੇ ਸਾਹਮਣੇ ਬਿਲਕੁਲ ਬਾਜ਼ਾਰ ਹੈ, ਇਹਦੇ ਬੈਕ ਸਾਈਡ 'ਤੇ ਬਾਜ਼ਾਰ ਹੈ, ਮਸਜਿਦ ਹੈ ਇੱਕ, ਉਹ ਕਾਫੀ ਤੰਗ ਜਿਹਾ ਏਰੀਆ, ਲੇਕਿਨ ਗੁਰਦੁਆਰਾ ਸਾਹਿਬ ਦੀ ਇਮਾਰਤ ਔਰ ਇਹਨਾਂ ਦੀ ਪਾਰਕਿੰਗ ਬਹੁਤ ਜ਼ਿਆਦਾ ਖੁੱਲ੍ਹੀ ਡੁੱਲੀ ਹੈ। ਵਾਕਈ ਇੱਥੇ ਬੰਦਿਆਂ ਦੀਆਂ ਮਨੋਕਾਮਨਾ ਲੋਕਾਂ ਦੀਆਂ, ਸੰਗਤਾਂ ਦੀਆਂ ਪੂਰੀਆਂ ਹੁੰਦੀਆਂ, ਤਾਂ ਹੀ ਇੱਥੇ ਵੱਡੇ ਵੱਡੇ ਕਹਿੰਦੇ ਕਾਰੋਬਾਰੀ ਔਰ ਲੁਧਿਆਣੇ ਦੇ ਚਾਹੇ ਕੋਈ ਪੋਲੀਟੀਸ਼ਨ ਹੋਵੇ, ਹੁਣ ਤਾਂ ਵੈਸੇ ਵੀ MP ਦੀ ਇਲੈਕਸ਼ਨ ਦੇ ਚੱਕਰ 'ਚ ਇੱਥੇ ਇਹ ਗੁਰਦੁਆਰਾ ਸਾਹਿਬ ਕਾਫੀ ਚਰਚਾ 'ਚ ਰਿਹਾ। ਕੋਈ ਇੱਥੇ ਝਾੜੂ ਮਾਰ ਰਿਹਾ ਸੀ, ਕੋਈ ਕੁਛ ਕਰ ਰਿਹਾ ਸੀ, ਕੋਈ ਰੈਲੀ ਇੱਥੋਂ ਸ਼ੁਰੂ ਕਰ ਰਿਹਾ ਸੀ ਮੱਥਾ ਟੇਕ ਕੇ। ਉਹ ਇਹ ਗੁਰਦੁਆਰਾ ਸਾਹਿਬ ਹੈ ਲੁਧਿਆਣੇ ਦਾ ਦੁੱਖ ਨਿਵਾਰਨ ਸਾਹਿਬ। ਆਜੋ ਆਪਾਂ ਫਿਰ ਸਿੱਧੇ ਉੱਪਰ ਚਲੀਏ ਅੰਦਰ ਦਰਬਾਰ ਸਾਹਿਬ, ਦਿਖਾਈਏ ਤੁਹਾਨੂੰ ਅੰਦਰੋਂ। ਬਹੁਤ ਖੁੱਲ੍ਹਾ ਡੁੱਲ੍ਹਾ ਜੋ ਅੰਦਰੋਂ ਦਰਬਾਰ ਸਾਹਿਬ ਹੈ, ਕਾਫੀ ਲੰਬੀ ਚੌੜੀ ਜਗ੍ਹਾ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਤੇ ਫਿਰ ਦੱਸਦੇ ਹਾਂ ਅੱਗੇ ਅੱਗੇ ਇਤਿਹਾਸ। ਇਹ ਹੈ ਜੀ, ਦਰਸ਼ਨ ਕਰ ਰਹੇ ਹੋ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਤੇ ਨਾਲ ਹੀ ਢਾਬਿਆਂ ਤੋਂ ਖੱਬੀ ਸਾਈਡ ਬੈਠੇ ਕੀਰਤਨੀਆ ਸਿੰਘ ਜਥਾ ਕੀਰਤਨ ਕਰ ਰਿਹਾ ਸੀ, ਜੋ ਕਿ ਲਾਈਵ ਸਾਨੂੰ ਟਾਈਮ TV ਤੇ ਜਾਂ PTC ਵਗੈਰਾ ਤੇ ਇਹਦਾ ਚੱਲਦਾ ਜ਼ਰੂਰ ਹੈ। ਮੈਨੂੰ ਇਸ ਟਾਈਮ ਕਰੈਕਟ ਯਾਦ ਨਹੀਂ ਹੈਗਾ, ਲੇਕਿਨ ਇਹ ਦੁੱਖ ਨਿਵਾਰਨ ਸਾਹਿਬ ਦਾ ਲਾਈਵ ਕੀਰਤਨ ਆਉਂਦਾ ਹੈ ਤੁਹਾਡੇ TV 'ਚ, ਮੇਬੀ ਸ਼ਾਇਦ ਟਾਈਮ TV ਤੇ ਚੱਲਦਾ ਹੈ।
ਤੇ PTC ਤੇ ਵੀ ਆਉਂਦਾ ਹੈ।
ਹਾਂਜੀ, ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ 'ਚ ਇਹ ਹੈ ਜੀ ਬਾਉਲੀ ਸਾਹਿਬ ਦਾ ਜਲ, ਜਿਵੇਂ ਤੁਸੀਂ ਦੇਖ ਰਹੇ ਹੋ ਸਾਹਮਣੇ ਲਿਖਿਆ ਹੋਇਆ, ਤੇ ਨੀਚੇ ਟੂਟੀਆਂ ਲੱਗੀਆਂ ਹੋਈਆਂ, ਇੱਥੇ ਤੁਸੀਂ ਜਲ ਛਕ ਸਕਦੇ ਹੋ ਬਾਉਲੀ ਸਾਹਿਬ ਦਾ।
ਇਹ ਹੈ ਜੀ ਗੁਰਦੁਆਰਾ ਸਾਹਿਬ।
ਤੇ ਨਾਲ ਹੀ ਤੁਹਾਨੂੰ ਅੱਗੇ ਹੁਣ ਦੱਸੀਏ ਇਤਿਹਾਸ ਬਾਰੇ। ਆਜੋ ਪਹਿਲਾਂ ਜਲ ਛਕੀਏ ਤੇ ਫਿਰ ਕਰਦੇ ਹਾਂ ਅੱਗੇ ਗੱਲਬਾਤ। ਇਹ ਜੀ ਇਹਨਾਂ ਨੇ ਪਾਈਪਾਂ ਰਸਤੇ ਆਹ ਸਾਹਮਣੇ ਪਾਈਪ ਹੈ, ਠੀਕ ਹੈ, ਉੱਪਰ ਉਹ ਬਣਾਏ ਹੋਏ ਟੈਂਕੀਆਂ। ਜਲ ਇਹ ਸਿੰਪਲ ਹੈ, ਮਤਲਬ ਕੋਈ ਉੱਦਾਂ ਠੰਡਾ ਨਹੀਂ ਹੈਗਾ ਕੀਤਾ ਵਾ, ਕਿਉਂਕਿ ਇਹ ਪਿਓਰ ਬਾਉਲੀ ਸਾਹਿਬ ਦਾ ਜਲ ਇੱਥੇ ਸੰਗਤਾਂ ਨੂੰ ਛਕਾਉਣ ਵਾਸਤੇ ਪੱਕੀਆਂ ਹੀ ਟੂਟੀਆਂ ਲਾਤੀਆਂ ਹੋਈਆਂ ਤੇ ਉੱਪਰ ਟੈਂਕੀ ਬਣਾਈ ਹੋਈ ਹੈ। ਇਹ ਬਾਉਲੀ ਸਾਹਿਬ ਤੋਂ ਜੋ ਕਿ ਮੇਰੇ ਖਿਆਲ ਨੀਚੇ ਹੈ, ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ। ਤੇ ਉੱਥੋਂ ਪਾਣੀ ਚੱਕ ਕੇ ਪਾਈਪਾਂ ਰਾਹੀਂ ਉੱਪਰ ਟੈਂਕੀਆਂ 'ਚ ਦੇ ਕੇ ਫਿਰ ਉਹ ਸਾਨੂੰ ਜਲ ਛਕਣ ਵਾਸਤੇ ਇਹ ਰੱਖਿਆ ਹੋਇਆ ਜੀ ਬਾਉਲੀ ਸਾਹਿਬ ਦਾ। ਮਿੱਠਾ ਪਾਣੀ ਹੈ ਤੇ ਸਾਫ਼ ਵਧੀਆ, ਬਿਲਕੁਲ ਸਿੰਪਲ ਪਾਣੀ ਹੈ। ਤੇ ਤੁਹਾਨੂੰ ਹੁਣ ਕਰਾਈਏ ਦਰਸ਼ਨ। ਆਪਾਂ ਇੱਥੋਂ ਦੇ ਇਤਿਹਾਸ ਬਾਰੇ ਹੁੰਦੇ ਆ ਜਾਣੂ ਤੇ ਤੁਹਾਨੂੰ ਵੀ ਕਰਵਾਉਂਦੇ ਆ। ਹਾਂਜੀ, ਇਹ ਗੁਰਦੁਆਰਾ ਸਾਹਿਬ ਦੇ ਬਾਰੇ ਵੈਸੇ ਤਾਂ ਇਤਿਹਾਸ ਇੱਥੇ ਕੋਈ ਨਹੀਂ ਲਿਖਿਆ, ਲੇਕਿਨ ਇੱਥੋਂ ਜਿਹੜੇ ਬਾਬਾ ਜੀ ਸੀਗੇ ਸੇਵਾਦਾਰ, ਤੇ ਉਹਨਾਂ ਨੇ ਦੱਸਿਆ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਜਦੋਂ ਪੀਣ ਵਾਲੇ ਪਾਣੀ ਦੀ ਬਾਉਲੀ ਦੇ ਤੁਹਾਨੂੰ ਦਰਸ਼ਨ ਕਰਾਏ ਨਾ, ਟੂਟੀ ਵਾਲੇ ਸਾਹਮਣੇ ਆ ਉਹ ਉੱਪਰ, ਤੇ ਉਹ ਦੱਸ ਰਹੇ ਹੈ ਬਾਬਾ ਜੀ ਕਿ ਇਹਦੇ ਨੀਚੇ, ਇਹ ਆਹ ਥਾਂ ਤੇ ਇਹਦੇ ਨੀਚੇ ਖੂਹ, ਇੱਕ ਪੁਰਾਤਨ ਖੂਹੀ ਹੁੰਦੀ ਸੀਗੀ ਤੇ ਪੁਰਾਤਨ ਹੈ। ਇਸ ਧਰਤੀ ਨੂੰ ਵੈਸੇ ਕੋਈ ਗੁਰੂਆਂ ਦੀ, ਮਤਲਬ ਇਸ ਅਸਥਾਨ ਨੂੰ ਚਰਨ ਛੋਹ ਪ੍ਰਾਪਤ ਤਾਂ ਨਹੀਂ ਹੈ ਇਹ, ਲੇਕਿਨ ਇੱਥੇ ਇੱਕ ਖੂਹੀ ਹੁੰਦੀ ਸੀਗੀ, ਉੱਥੇ ਦਾ ਜਲ ਛਕਣ ਦੇ ਨਾਲ ਹੀ ਲੋਕਾਂ ਦੇ ਦੁੱਖ ਦੂਰ ਤੇ ਉਹਨਾਂ ਤੇ ਮਹਾਰਾਜ ਦੀ ਕਿਰਪਾ ਬਣੀ ਰਹਿੰਦੀ ਸੀਗੀ। ਤੇ ਇੱਥੋਂ ਹੀ ਇੱਕ ਛੋਟਾ ਜਿਹਾ ਸਥਾਨ ਪਹਿਲੇ ਹੁੰਦਾ ਸੀਗਾ ਗੁਰਦੁਆਰਾ, ਇਹ ਬਹੁਤ ਛੋਟਾ ਜਿਹਾ ਕਹਿੰਦੇ। ਤੇ ਫਿਰ ਇੱਥੇ ਜਦੋਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਲੱਗੀਆਂ ਤੇ ਉਹਨਾਂ ਦੇ ਦੁੱਖ ਦਰਦ ਜੋ ਕਿ ਹੈ ਉਹ ਦੂਰ ਹੋਣ ਲੱਗੇ ਬਾਉਲੀ ਦਾ ਜਲ ਛਕਣ ਨਾਲ ਹੀ। ਫਿਰ ਇੱਥੇ ਦੇਖਦੇ ਦੇਖਦੇ ਹੀ ਬਾਬਾ ਜੀ ਦੱਸਦੇ ਆ ਕਿ ਇਹ ਮਹਿਲ ਆਪਣੇ ਆਪ ਹੀ ਖੜ੍ਹੇ ਹੋ ਗਿਆ। ਦੇਖੋ, ਬਹੁਤ ਬੜਾ ਗੁਰਦੁਆਰਾ ਸਾਹਿਬ ਹੈ ਇਹ, ਮਤਲਬ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਤੋਂ ਘੱਟ ਨਹੀਂ, ਜੋ ਕਿ ਪਟਿਆਲੇ ਵੀ ਹੈਗਾ ਦੁੱਖ ਨਿਵਾਰਨ ਸਾਹਿਬ, ਉਹ ਤਾਂ ਚਲੋ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਲੇਕਿਨ ਬਣਿਆ ਉਹਦੀ ਹੀ ਤਰਜ਼ 'ਤੇ ਹੋਇਆ। ਲੇਕਿਨ ਇੱਥੇ ਇਹ ਇੱਕ ਖੂਹੀ ਹੈ ਜੋ ਕਿ ਬਹੁਤ ਪੁਰਾਤਨ ਹੁੰਦੀ ਸੀ, ਹੁਣ ਇਹਨਾਂ ਨੇ ਸਾਰੇ ਪਾਸੇ ਤੇ ਉਹ ਕਵਰ ਕੀਤੀ ਹੋਈ। ਵੈਸੇ ਮਤਲਬ ਜਿਹੜਾ ਬੰਦਾ ਉੱਥੇ ਉਹਦੀ ਸੇਵਾਦਾਰ ਸਾਫ਼ ਸਫਾਈ ਕਰਦੇ ਆ, ਉਹੀ ਵਿਜ਼ਿਟ ਕਰਦੇ ਆ, ਉੱਥੇ ਜਾ ਸਕਦੇ ਆ। ਲੇਕਿਨ ਉਹ ਤਾਂ ਜਲ ਛਕਣ ਨੂੰ ਉੱਪਰ ਤੁਹਾਨੂੰ ਦੱਸਿਆ ਉਹ ਟੂਟੀਆਂ ਜ਼ਰੂਰ ਲੱਗੀਆਂ ਹੋਈਆਂ। ਔਰ ਇਹ ਇਸ ਸੰਦਰਭ 'ਚ ਫਿਰ ਇੱਥੇ ਦੇਖਦੇ ਹੀ ਦੇਖਦੇ ਬਾਬਾ ਜੀ ਕਹਿੰਦੇ ਆਪਣੇ ਆਪ ਹੀ ਇਹ ਮਹਿਲ ਖੜ੍ਹੇ ਹੋ ਗਏ, ਲੋਕਾਂ 'ਤੇ ਕਿਰਪਾ ਹੁੰਦੀ ਰਹੀ ਤੇ ਉਹ ਆ ਕੇ ਇੱਥੇ ਆਪਣਾ ਦਸਵੰਧ ਕੱਢ ਕੇ ਲਗਾਉਂਦੇ ਰਹੇ ਹੈ। ਸੋ ਇੱਥੋਂ ਮੰਗੀ ਅਰਦਾਸ, ਕੀਤੀ ਅਰਦਾਸ ਪੂਰੀ ਹੁੰਦੀ ਹੈ, ਭਾਵੇਂ ਉਹ ਕਿਸੇ ਦੁੱਖ ਕਲੇਸ਼ ਨੂੰ ਲੈ ਕੇ ਹੋਵੇ, ਭਾਵੇਂ ਆਪਣੇ ਸਿਹਤ ਨੂੰ ਲੈ ਕੇ ਹੋ ਜੇ, ਜਾਂ ਭਾਵੇਂ ਆਪਣੇ ਕਿਸੇ, ਬਾਬਾ ਜੀ ਕਹਿੰਦੇ, ਕਿਸੇ ਕੰਮਾਂ ਕਾਰਾਂ ਨੂੰ ਲੈ ਕੇ ਹੋਵੇ। ਤੋ ਇਹ ਹੈ ਜੀ ਦੁੱਖ ਨਿਵਾਰਨ ਸਾਹਿਬ, ਨਾਲ ਇਹਦੇ ਰੇਲਵੇ ਟਰੈਕ ਜਾਂਦਾ। ਇਹ ਦੇਖ ਲਓ, ਇਹ ਇਸ ਸਾਈਡ ਅੱਗੇ ਤੁਹਾਨੂੰ ਲੁਧਿਆਣੇ ਦਾ ਸਟੇਸ਼ਨ ਮਿਲ ਜੂਗਾ। ਇਹ ਟਰੈਕ ਬਿਲਕੁਲ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਜਾਂਦਾ ਹੈ। ਸੋ ਇਹ ਹੈ ਜੀ ਇੱਥੋਂ ਦੀ ਕੁਛ ਗਾਥਾ, ਇਤਿਹਾਸ। ਤੇ ਬਾਕੀ ਮਿਲਾਂਗੇ ਫੇਰ ਕਿਸੇ ਨਵੇਂ ਵੀਡੀਓ 'ਚ, ਤੇ ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।